ਥਾਣਾ ਲੱਖੋਕੇ ਬਹਿਰਾਮ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਅਤੇ 20 ਚੋਰੀ ਦੇ ਮੋਟਰਸਾਈਕਲਾਂ ਸਮੇਤ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਦੋਂ ਡੀਐਸਪੀ ਸਤਨਾਮ ਸਿੰਘ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਗਸ਼ਤ ਵਾ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਬੱਸ ਅੱਡਾ ਲੱਖੋਕੇ ਬਹਿਰਾਮ ਤੇ ਜਦੋਂ ਪਹੁੰਚੇ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਦੋਸ਼ੀ ਮੋਹਾਲੀ ਅਤੇ ਹੋਰ ਸ਼ਹਿਰਾਂ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆਉਂਦੇ ਨੇ ਅਤੇ ਘੱਟ ਰੇਟਾਂ ਤੇ ਵੇਚਦੇ ਨੇ। ਅੱਜ ਵੀ ਚੱਕ ਕੰਧੇ ਸ਼ਾਹ ਦਾਣਾ ਮੰਡੀ ਵਿੱਚ ਮੋਟਰਸਾਈਕਲਾਂ ਸਮੇਤ ਖੜੇ ਨੇ, ਜਿਨ੍ਹਾਂ ਨੇ ਮੋਟਰਸਾਈਕਲਾਂ ਨੂੰ ਕਿਸੇ ਵਹੀਕਲ ਤੇ ਲੱਦ ਕੇ ਲੁਧਿਆਣੇ ਵਾਲੀ ਸਾਈਡ ਜਾਣਾ ਹੈ। ਅਗਰ ਹੁਣੇ ਹੀ ਰੇਡ ਕੀਤੀ ਜਾਵੇ ਤਾਂ ਕਾਬੂ ਆ ਸਕਦੇ ਨੇ। ਇਸ ਇਤਲਾਹ ਤੇ ਏਐਸਆਈ ਗੁਰਦੀਪ ਸਿੰਘ ਨੇ ਕਾਰਵਾਈ ਕਰਦਿਆਂ ਜਦੋਂ ਮੌਕੇ ਤੇ ਪਹੁੰਚੇ ਤਾਂ ਦੋਸ਼ੀ ਮੋਟਰਸਾਈਕਲਾਂ ਨੂੰ ਲੱਦ ਕੇ ਕਿਤੇ ਦੂਰ ਲਿਜਾਣ ਦੀ ਫਰਾਕ ਵਿੱਚ ਸਨ, ਜਿਸ ਤੇ ਕਾਰਵਾਈ ਕਰਦਿਆਂ 20 ਮੋਟਰਸਾਈਕਲ ਹਿਰਾਸਤ ਵਿੱਚ ਲਏ ਗਏ ਅਤੇ 303/2 ਅਤੇ 317/2 ਬੀਐਨਐਸ ਦੇ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਹੈ।
ਸਾਡੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਤੇ ਐਸਪੀਡੀ ਸਾਹਿਬ ਫਿਰੋਜ਼ਪੁਰ ਦੀਆਂ ਹਦਾਇਤਾਂ ਤੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਜਿਹੜੀ ਸਵੇਰੇ ਡੇਲੀ ਗਸ਼ਤ ਜਾਂਦੀ ਹੈ, ਉਹਦੇ ਸਬੰਧ ਵਿੱਚ ਏਐਸਆਈ ਗੁਰਦੀਪ ਸਿੰਘ ਥਾਣਾ ਲੱਖੋਕੇ, ਉਹ ਬੱਸ ਅੱਡਾ ਲੱਖੋਕੇ ਬਹਿਰਾਮ ਮੌਜੂਦ ਸੀਗਾ। ਉਹਨਾਂ ਨੂੰ ਮੁਖਬਰੀ ਹੋਈ ਕਿ ਇੱਕ ਚੋਰਾਂ ਦਾ ਗਰੋਹ ਜਿਹੜੇ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਹੋਰ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆ ਕੇ ਇਕੱਠੇ ਕਰਕੇ ਅਗਾਂਹ ਵੇਚਦੇ ਹੈ, ਜੇ ਹੁਣੇ ਹੀ ਰੇਡ ਕੀਤਾ ਜਾਵੇ ਉਹ ਤੁਹਾਡੇ ਕਾਬੂ ਆ ਸਕਦੇ ਹਨ। ਜਿਸ ਤੇ ਲੱਖੋਕੇ ਪੁਲਿਸ ਵੱਲੋਂ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਮੰਡੀ ਕੰਧੇ ਸ਼ਾਹ ਰੇਡ ਕੀਤਾ ਗਿਆ, ਜਿੱਥੇ 20 ਦੇ ਕਰੀਬ ਮੋਟਰਸਾਈਕਲ ਅਤੇ 3 ਦੋਸ਼ੀ ਕਾਬੂ ਕਰ ਲਏ ਗਏ, ਜਿਨ੍ਹਾਂ ਤੋਂ ਰਿਕਵਰੀ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹਨਾਂ ਆਰੋਪੀਆਂ ਦੀ ਪਹਿਚਾਣ ਕੀ ਹੈ ਜੀ, ਕਿੱਥੋਂ ਦੇ ਵਸਨੀਕ ਹੈ?
ਇਹਨਾਂ ਦਾ ਨਾਂ ਹੈਗਾ ਜੀ ਸਾਜਨ ਸਿੰਘ ਮੱਤੜ ਹਠਾੜ, ਗੁਰਜੀਤ ਸਿੰਘ ਗੱਟੀ ਮੱਤੜ ਤੇ ਪਰਮਜੀਤ ਸਿੰਘ ਪਾਲੀ ਵਾਲਾ।
ਪਹਿਲਾਂ ਵੀ ਇਹਨਾਂ ਦੇ ਪਰਚੇ ਦਰਜ ਨੇ ਜੀ?
ਪਹਿਲਾਂ ਵੀ ਉਹਦੇ ਖਿਲਾਫ ਪਰਚੇ ਦਰਜ ਹੈਗੇ ਆ ਜੀ।
ਕੋਈ ਆਰੋਪੀ ਫਰਾਰ ਵੀ ਨੇ?
ਹਾਂ, ਦੋ ਆਰੋਪੀ ਫਰਾਰ ਨੇ ਜੀ।
ਕਿੱਥੋਂ ਕਿੱਥੋਂ ਮੋਟਰਸਾਈਕਲ ਇਹਨਾਂ ਚੋਰੀ ਕੀਤੇ, ਕੀ ਤਫਤੀਸ਼ ਵਿੱਚ ਸਾਹਮਣੇ ਆਇਆ ਜੀ?
ਇਹ ਜੀ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ, ਵੱਖ-ਵੱਖ ਸ਼ਹਿਰਾਂ 'ਚ ਮੋਟਰਸਾਈਕਲ ਚੋਰੀ ਕਰਕੇ ਇੱਥੇ ਇਕੱਠੇ ਕਰ ਲੈਂਦੇ ਆ, ਫਿਰ ਉੱਥੋਂ ਗਾਂਹ ਵੇਚਣ ਜਾਂਦੇ ਆ।
ਇਹਨਾਂ ਨੇ ਕੁਝ ਦੱਸਿਆ ਹੋਵੇ ਜੀ ਕਿੱਥੇ ਵੇਚਦੇ ਸੀ?
ਇਹ ਅਜੇ ਤਾਂ ਤਫਤੀਸ਼ ਚਾਲੂ ਹੈ, ਜਿਵੇਂ ਜਿਵੇਂ ਗਾਂਹ ਗਾਂਹ ਜੋ ਜੋ ਤਫਤੀਸ਼ ਹੈ।
ਕੋਈ ਇਹਨਾਂ ਦਾ ਵੱਡਾ ਗਰੋਹ, ਹੋਰ ਵੱਡਾ ਗਰੋਹ ਉਹਨਾਂ ਦਾ ਪੁੱਛਿਆ ਨਾ, ਦੱਸਿਆ ਕੁਝ ਉਹਨਾਂ ਨੇ?
ਅਜੇ ਪੁੱਛਗਿੱਛ ਚੱਲਦੀ ਹੈ।
ਕੋਰਟ 'ਚ ਪੇਸ਼ ਕਰਤੇ ਜੀ?
ਬਸ ਕਰ ਰਹੇ ਜੀ।